ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਸਾਡੇ ਵਲੌਗ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਜਾ ਰਹੇ ਹਾਂ ਫਰੀਦਕੋਟ ਤੇ ਤੁਹਾਡੇ ਲਈ ਸਰਪ੍ਰਾਈਜ਼ ਆ। ਮੈਨੂੰ ਉਮੀਦ ਆ ਕਿ ਤੁਹਾਨੂੰ ਸਾਡਾ ਇਹ ਵਲੌਗ ਜ਼ਰੂਰ ਪਸੰਦ ਆਊਗਾ। ਤੇ ਆਜੋ ਫਿਰ ਆਪਾਂ ਚੱਲੀਏ। ਅਸੀਂ ਗਲੀ ਦੇ ਵਿੱਚੋਂ ਨਿਕਲੇ ਤੇ ਨਿਕਲਣ ਸਾਰ ਸਾਨੂੰ ਦਰਸ਼ਨ ਹੋਏ ਹੋਏ ਪਾਣੀ ਦੇ, ਤੇ ਸਾਡੀ ਗਲੀ ਤੇ ਆਸ-ਪਾਸ ਦੀਆਂ ਗਲੀਆਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਖੜਾ ਸੀ, ਕਿਉਂਕਿ ਮੀਂਹ ਦਾ ਮੌਸਮ ਚੱਲ ਰਿਹਾ। ਬਹੁਤ ਹੀ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ, ਕਿਉਂਕਿ ਹੜ੍ਹਾਂ ਕਾਰਨ ਵੀ ਆ ਰਿਹਾ, ਕੁਝ ਵੈਸੇ ਵੀ ਜਿਹੜਾ ਸੀਵਰੇਜ ਸਿਸਟਮ ਆਪਣੇ ਪੰਜਾਬ ਦਾ ਬਿਲਕੁਲ ਖਤਮ ਆ। ਤੇ ਆ ਤੁਸੀਂ ਸ੍ਰੀ ਮੁਕਤਸਰ ਸਾਹਿਬ ਦਾ ਹਾਲ ਹੀ ਦੇ- ਦੇਖ ਹੀ ਰਹੇ ਹੋ, ਕਿੰਨਾ ਜ਼ਿਆਦਾ ਪਾਣੀ ਖੜਾ, ਕਿੰਨਾ ਬੁਰਾ ਹਾਲ ਆ। ਤੇ ਅਸੀਂ ਪਹੁੰਚ ਗਏ ਹੁਣ ਬਾਂਦਰ ਚਟਾਣੇ। ਇੱਥੇ ਤਾਂ ਮ- ਵੈਸੇ ਮੀਂਹ ਨਹੀਂ ਹੈਗਾ ਸੀ, ਮੌਸਮ ਦੇਖੋ ਕਿੱਡਾ ਸੋਹਣਾ, ਹਰਿਆਲੀ ਕਿੱਡੀ ਸੋਹਣੀ ਲੱਗ ਰਹੀ ਹੈ। ਤੇ ਆ ਅਸੀਂ ਆ ਗਏ ਫਰੀਦਕੋਟ ਦੀਆਂ ਨਹਿਰਾਂ ਦੇ ਉੱਤੇ, ਜਿਹੜੀਆਂ ਰਾਜਸਥਾਨ ਦੀਆਂ ਨਹਿਰਾਂ, ਇਹ ਰਾਜਸਥਾਨ ਨੂੰ ਜਾਂਦੀਆਂ ਨਹਿਰਾਂ, ਤੇ ਇਹ ਫਰੀਦਕੋਟ ਦਾ ਪੁਲ ਆ। ਬਹੁਤ ਸੋਹਣਾ ਪੁਲ ਬਣਾਇਆ ਹੋਇਆ ਤੇ ਨਹਿਰਾਂ ਇਸ ਵਕਤ ਪੂਰੀਆਂ ਫੁੱਲ ਤੇ ਚੱਲ ਰਹੀਆਂ ਨੇ। ਅਸੀਂ ਪਹੁੰਚ ਗਏ ਹਾਂ ਫਰੀਦਕੋਟ ਤੇ ਆ ਤੁਸੀਂ ਲੱਡੂਆਂ ਦੇ ਕਰੋ ਦਰਸ਼ਨ। ਅੱਜ ਸਾਡਾ ਜਾਣ ਦਾ ਕਾਰਨ ਇਹ ਸੀ ਕਿ ਮੇਰਾ ਜਿਹੜਾ ਸਾਲਾ, ਉਹਦੇ ਕੋਲੇ ਹੋਇਆ ਮੁੰਡਾ ਤੇ ਰੀਤ ਲੱਗਦੀ ਸੀ ਭੂਆ। ਭੂਆ ਨੇ ਸੁਰਮਾ ਪਾਉਣਾ ਸੀਗਾ। ਆਪਾਂ ਪਿੰਡਾਂ ਵਾਲਿਆਂ ਨੂੰ ਪਤਾ ਹੀ ਆ ਵੀ ਛਟੀ ਕੀ ਹੁੰਦੀ ਆ, ਉਹਦੇ ਕਰਕੇ ਸੁਰਮਾ ਪਾਉਣਾ ਸੀਗਾ। ਪਹਿਲਾਂ ਬੰਨਿਆ ਕਾਲੇ ਰੰਗ ਦਾ ਧਾਗਾ, ਉਸ ਤੋਂ ਬਾਅਦ ਪਾਇਆ ਸੁਰਮਾ, ਨਵੇਂ ਕੱਪੜੇ, ਸਾਰਾ ਕੁਝ ਮਤਲਬ ਦਿੱਤਾ ਅਸੀਂ ਤੇ ਸ਼ਗਨ ਵਗੈਰਾ ਦਿੱਤਾ। ਸ਼ਗਨ ਜਿਹੜਾ ਕਾਰ ਵਿਹਾਰ ਕਰ ਰਹੇ ਆ, ਸ਼ਗਨ ਕਰ ਰਹੇ ਆ, ਉਹ ਮਤਲਬ ਤੁਹਾਨੂੰ ਸਾਰਿਆਂ ਪਿੰਡਾਂ ਵਾਲਿਆਂ ਨੂੰ, ਖਾਸ ਕਰਕੇ ਜਿਹੜੇ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਪਤਾ ਹੀ ਆ ਵੀ ਇਹ ਕਾਰ ਵਿਹਾਰ ਕੀ ਹੁੰਦਾ। ਤੁਸੀਂ ਵੀ ਕਰਦੇ ਰਹੇ ਹੋਵੋਗੇ ਤੇ ਤੁਸੀਂ ਦੇਖ ਹੀ ਰਹੇ ਹੋ। ਬਾਕੀ ਇਸ ਤੋਂ ਬਾਅਦ ਉਹਨਾਂ ਨੇ ਦਿੱਤਾ ਸ਼ਗਨ ਤੇ ਰੀਤ ਥੋੜਾ ਜਿਹਾ ਸ਼ਰਮਾ ਰਹੀ ਸੀਗੀ, ਉਹਨੂੰ ਇਦਾਂ ਸੰਗ ਲੱਗ ਰਹੀ ਸੀ ਵੀ ਯਾਰ ਸ਼ਗਨ ਤਾਂ ਅਸੀਂ ਦੇਣਾ ਸੀ। ਚਲੋ ਉਹਨਾਂ ਨੇ ਵੀ ਦਿੱਤਾ ਸ਼ਗਨ ਆਪਦੇ ਤੌਰ ਤੇ, ਕਿਉਂਕਿ ਭੂਆ ਨੇ ਸੁਰਮਾ ਪਾਇਆ ਸੀ। ਤੇ ਉਸ ਤੋਂ ਬਾਅਦ ਅਸੀਂ ਗਏ ਲੱਡੂ ਵੰਡਣ ਘਰੋਂ ਘਰੀ। ਵੈਸੇ ਸ਼ਹਿਰਾਂ ਦੇ ਵਿੱਚ ਤਾਂ ਇਦਾਂ ਹੀ ਲੱਡੂ ਵੰਡਦੇ ਆ, ਪਿੰਡਾਂ ਵਿੱਚ ਤਾਂ ਆਪਾਂ ਸਾਰਿਆਂ ਨੂੰ ਪਤਾ ਬੁੜੀਆਂ ਮਤਲਬ ਪਰਾਂਤਾਂ ਭਰ ਕੇ ਲੈ ਕੇ ਜਾਂਦੀਆਂ ਨੇ ਲੱਡੂਆਂ ਦੀਆਂ ਤੇ ਸਾਰੇ ਪਿੰਡ ਦੇ ਵਿੱਚ ਵੰਡਦੀਆਂ ਨੇ। ਪਰ ਇੱਥੇ ਸ਼ਹਿਰਾਂ ਦੇ ਵਿੱਚ ਸਿਸਟਮ ਕੁਝ ਹੋਰ ਹੁੰਦਾ, ਥੋੜੇ ਜਿਹੇ ਲੱਡੂ ਤੇ ਇਹ ਅਸੀਂ ਗਲੀ ਗਲੀਆਂ, ਇੱਕ ਦੋ ਗਲੀਆਂ ਦੇ ਵਿੱਚ ਜਿਹੜੇ ਹੈਗੇ ਸੀ, ਇਹ ਅਸੀਂ ਲੱਡੂ ਵੰਡੇ। ਆ ਤੁਸੀਂ ਦੇਖ ਹੀ ਸਕਦੇ ਹੋ, ਇੱਥੇ ਇਦਾਂ ਹੀ ਚੱਲਦਾ, ਦੋ ਦੋ ਚਾਰ ਚਾਰ ਲੱਡੂ। ਇਸ ਤੋਂ ਬਾਅਦ ਅਸੀਂ ਗਏ ਸੀ ਬਾਜ਼ਾਰ ਦੇ ਵਿੱਚ ਤੇ ਉਹ ਵਿਖਾਵਾਂਗੇ ਤੁਹਾਨੂੰ ਆਪਾਂ ਦੂਜੇ ਪਾਰਟ ਦੇ ਵਿੱਚ। ਇਹ ਸੀਗਾ ਸਾਡੇ ਵਲੌਗ ਦਾ ਪਹਿਲਾ ਪਾਰਟ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਇਹ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।